ਨਾਨਕ ਪਦ ਪੰਕਜ ਬੰਦਨਾ, ਪਦ ਪੰਕਜ।
ਬੰਦਨਾ ਪੰਕਜ ਬੰਦਨਾ।
ਸਿਮਰੋ ਅੰਗਦ ਦੋਖ ਨਿਕੰਦ, ਦੋਖ ਨਿਕੰਦ।
ਕੰਦਨ ਕੰਦਨ।
ਅਮਰਦਾਸ ਗੁਰ ਹਿਰਦੈ ਧਿਆਵੋ ਜੀ, ਹਿਰਦੈ ਧਿਆ।
ਤੇ ਧਿਆਵੋ।
ਸ੍ਰੀ ਗੁਰੂ ਰਾਮਦਾਸ ਗੁਣ ਗਾ, ਸ੍ਰੀ ਗੁਰੂ ਰਾਮਦਾਸ ਗੁਣ ਗਾ।
ਗਾਵੋ। ਗਾਵੋ।
ਸ੍ਰੀ ਅਰਜਨ ਬਿਗਨਨ ਕੇ ਨਾਸ਼, ਬਿਗਨਨ ਕੇ ਨਾਸ਼।
ਨਾਸ਼ਕ। ਨਾਸ਼ਕ।
ਹਰ ਗੋਬਿੰਦ ਸੁਭ ਸੁਮਤ ਪ੍ਰਕਾਸ਼।
ਕਾਸ਼ਕ।
ਸ੍ਰੀ ਹਰਿ ਰਾਏ ਨਮੋ ਕਰ ਜੋਰੀ, ਨਮੋ ਕਰ ਜੋਰੀ।
ਜੋਰੀ।
ਗੁਰੂ ਹਰਿ ਕ੍ਰਿਸ਼ਨ ਮਨਾਏ ਬਹੋ, ਮਨਾਏ ਬਹੋ।
ਹੋਰੀ। ਹੋਰੀ।
ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾਲਾ।
ਕਿਰਪਾਲਾ।
ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾ, ਧਰੋਂ ਧਰਾ ਪਰ ਪੁੰਨ ਪੁੰਨ ਸੀ ਜੀ, ਪੁੰਨ ਪੁੰਨ ਸੀਸਾ।
ਸਾਲਾ। ਸੀਸਾ।
ਵੰਦੋ ਵਾਰ ਵਾਰ ਜਗਦੀਸਾ, ਜਿਸ ਮੈਂ ਅੰਮ੍ਰਿਤ ਗਿਆਨ ਹੈ, ਮਾਨਕ ਭਗਤ ਬੈਰਾਗ।
ਬਾਰ ਜਗਦੀਸ਼ਾ। ਰਾਗ।
ਸ੍ਰੀ ਗੁਰੂ ਗ੍ਰੰਥ ਸਾਹਿਬ ਉਦਧ, ਬੰਦੋਂ ਕਰ
ਅਨੁਰਾਗ।
ਏਕ ਓੰਕਾਰਾ ਸਤਿਗੁਰੂ ਤੇਹ ਪ੍ਰਸਾਦ ਸਚ ਹੋਇ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਗਨ ਬਿਨਾਸਨ ਸੋਏ।
ਸਤਿਨਾਮ ਵਾਹਿਗੁਰੂ ਸਾਹਿਬ ਜੀ। ਸੁਣ ਸਤਿਗੁਰੂ ਸਾਰਾਹਿਨ ਕਰੈ, ਬਲ ਤੇ ਬਲੀ ਕੋ ਨਾਹਿ ਤਰੈ। ਜਥਾ ਸਰੀਰ ਢਿਲ ਵੱਡ ਥੋਰਾ, ਤਿਵ ਬਲ ਵਿਸਾਲ ਨਹੀਂ ਥੋਰਾ।
ਸਤਿਗੁਰੂ ਗਿਆਨ ਸਰੂਪ ਜਾਗਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਗੁਰ ਹਜ਼ੂਰੀ ਅੰਦਰ ਜੁੜ ਬੈਠੇ ਗੁਰੂ ਕੀ ਸਾਜੀ ਔਰ ਨਵਾਜੀ, ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਰਸ਼ਨਾ ਪਵਿੱਤਰ ਕਰੀਏ। ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਪਾਤਸ਼ਾਹ ਜੀ ਨੇ ਆਪ ਟੁੱਟ ਕੇ ਆਪਾਂ ਨੂੰ ਸਾਰਿਆਂ ਨੂੰ ਸਤ ਸੰਗਤ ਦੀਆਂ ਅਮੋਲਕ ਘੜੀਆਂ ਬਖਸ਼ਿਸ਼ ਕੀਤੀਆਂ ਨੇ। ਗੁਰੂ ਜੀ ਨੇ ਬੜੀ ਮਿਹਰ ਕੀਤੀ ਹੈ, ਕਿਉਂਕਿ ਪਾਤਸ਼ਾਹ ਜੀ ਕਹਿੰਦੇ ਵਡਭਾਗੀ ਹਰ ਸੰਗਤ ਪਾਵੈ, ਭਾਗਹੀਨ ਭਰਮ ਚੋਟਾਂ ਖਾਵੈ। ਗੁਰੂ ਦੀ ਬਾਣੀ ਸੁਣਨਾ, ਸੇਵਾ ਕਰਨੀ, ਨਾਮ ਜਪਣਾ, ਇਹ ਵਿਰਲਿਆਂ ਦੇ ਹਿੱਸੇ ਵਿੱਚ ਹੁੰਦਾ ਹੈ, ਜਿਨ੍ਹਾਂ ਤੇ ਵਾਹਿਗੁਰੂ ਦੀ ਕਿਰਪਾ ਹੁੰਦੀ ਹੈ। ਆਓ ਗੁਰਮੁਖੋ, ਜਿੰਨਾ ਚਿਰ ਸਤਿਗੁਰੂ ਜੀ ਕਿਰਪਾ ਕਰਦੇ ਨੇ ਆਪਾਂ ਲੜੀਵਾਰ ਗੁਰ ਇਤਿਹਾਸ ਨਾਲ ਜੁੜੀਏ। ਆਪਾਂ ਕੱਲ ਸ਼ਰਵਣ ਕਰ ਰਹੇ ਸੀ ਕਿ ਜੋ ਪੈਂਦੇ ਖਾਂ ਸੀ ਉਹ ਮੁਸਲਮਾਨਾਂ ਦਾ ਬੱਚਾ ਸੀ, ਯਤੀਮ ਹੋ ਗਿਆ। ਨਾਨਕੇ ਘਰ ਰਹਿੰਦਿਆਂ ਰਹਿੰਦਿਆਂ ਇੱਕ ਦਿਨ ਉਹ ਆਪਣੇ ਮਾਮਿਆਂ ਦੇ ਨਾਲ ਛੇਵੇਂ ਪਾਤਸ਼ਾਹ ਮਹਾਰਾਜ ਦੇ ਕੋਲ ਆਇਆ। ਹੁਣ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਅੰਤਰਜਾਮੀ ਦੂਰ ਅੰਦੇਸੀ ਦੇ ਮਾਲਕ, ਉਹਨਾਂ ਨੇ ਵੇਖਿਆ ਜਦੋਂ ਉਹਨਾਂ ਵੱਲ ਨਜ਼ਰ ਮਾਰੀ ਵੀ ਆਉਣ ਵਾਲੇ ਸਮੇਂ 'ਚ ਬੜਾ ਸੂਰਮਾ ਯੋਧਾ ਹੋਏਗਾ। ਗੁਰੂ ਜੀ ਨੇ ਉਸ ਬੱਚੇ ਨੂੰ ਆਪਣੇ ਕੋਲ ਰੱਖਿਆ। ਪਾਤਸ਼ਾਹ ਨੇ ਉਹਦਾ ਨਾਂ ਨਹੀਂ ਬਦਲਿਆ। ਤੁਰਕਾਂ ਦਾ ਬੱਚਾ ਸੀ, ਉਹਦਾ ਨਾਂ ਪੈਂਦੇ ਖਾਂ ਹੀ ਸੀ, ਪੈਂਦੇ ਖਾਂ ਹੀ ਮਹਾਰਾਜ ਨੇ ਰੱਖਿਆ, ਪਰ ਪਾਲਿਆ ਬੜਾ ਲਾਡਾਂ ਨਾਲ ਸੀ। ਗੁਰੂ ਜੀ ਆਪਣੀ ਦੇਖ ਰੇਖ ਅੰਦਰ ਉਹਨੂੰ ਖੁਰਾਕ ਦੇਣੀ, ਔਰ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਉਹਨੂੰ ਵਿਦਿਆ, ਸ਼ਸਤਰ, ਘੋੜਸਵਾਰੀ, ਇਹ ਸਾਰੇ ਦਾਅ ਪੇਚ ਛੇਵੇਂ ਪਾਤਸ਼ਾਹ ਮਹਾਰਾਜ ਨੇ ਸਿਖਾਏ ਸਨ। ਇਹ ਆਉਣ ਵਾਲੇ ਸਮੇਂ ਵਿੱਚ ਜੰਗਾਂ ਯੁੱਧਾਂ ਦੇ ਵਿੱਚ ਇਹ ਸੂਰਮਾ ਬੜੇ ਜੌਹਰ ਵਿਖਾਏਗਾ। ਕੱਲ੍ਹ ਆਪਾਂ ਸਰਵਣ ਕੀਤਾ ਗੁਰੂ ਜੀ ਨੇ ਉਹਦੀ ਬੜੀ ਉਪਮਾ, ਉਸਤਤ ਵਡਿਆਈ ਕੀਤੀ। ਉਸ ਤੋਂ ਬਾਅਦ ਪੈਂਦੇ ਖਾਂ ਵੀ ਮਹਾਰਾਜ ਨੂੰ ਕਹਿੰਦਾ, ਪਾਤਸ਼ਾਹ ਮੇਰੇ ਵਿੱਚ ਇੰਨੀ ਤਾਕਤ ਹੈ। ਇਤਿਹਾਸ ਕਹਿੰਦਾ ਵੀ ਜੋ ਸਾਨ ਭਿੜਦੇ ਹੋਵਣ, ਕਹਿੰਦੇ ਉਹਨਾਂ ਨੂੰ ਰੋਕ ਸਕਦਾ ਸੀ, ਇੰਨੀ ਤਾਕਤ ਪੈਂਦੇ ਖਾਂ ਵਿੱਚ ਸੀ। ਇੰਨਾ ਬਲ ਪੈਂਦੇ ਖਾਂ ਵਿੱਚ ਸੀ ਕਿ ਜਿਹੜੇ ਛਿੱਕੇ ਦੇ ਉੱਤੇ ਅੱਖਰ ਲਿਖੇ ਹੁੰਦੇ ਨੇ ਨਾ, ਉਹ ਅੰਗੂਠੇ ਦੀ ਦਾਬ ਨਾਲ ਮਿਟਾ ਦਿੰਦਾ ਸੀ, ਇੰਨੀ ਤਾਕਤ। ਕੱਲ ਵੀ ਜ਼ਿਕਰ ਕਰ ਰਹੇ ਸੀ ਕਿ ਅੱਜ ਵੀ ਆਪਾਂ ਉਸੇ ਦੇ ਪ੍ਰਸੰਗ ਦੀ ਵਿਚਾਰ ਕਰਾਂਗੇ। ਤੇ ਕਹਿੰਦੇ ਉਹ ਇੱਕ ਵਾਰ ਗੁਰੂ ਹਰਗੋਬਿੰਦ ਮਹਾਰਾਜ ਨੂੰ ਕਹਿੰਦਾ, ਪਾਤਸ਼ਾਹ ਮੈਂ ਉਸ ਘੋੜੇ ਨੂੰ ਇੱਕ ਵਾਰ ਹੱਥ ਨਾਲ ਰੋਕ ਲਵਾਂਗਾ, ਉਸ ਨੂੰ ਹੱਥੋਂ ਪੈਰ ਨਹੀਂ ਪੁੱਟਣ ਦੇ, ਇੰਨੀ ਤਾਕਤ ਪਾਤਸ਼ਾਹ ਮੇਰੇ ਕੋਲ ਵਿੱਚ। ਵਿਚਾਰਾ ਛੋਟਾ ਘੋੜਾ ਤਾਂ ਮੇਰੇ ਅੱਗੇ ਕੀ ਹੈ ਪਾਤਸ਼ਾਹ ਜੀ। ਆ ਜਿਹੜੇ ਤੁਸੀਂ ਵੱਡੇ ਵੱਡੇ ਘੋੜੇ ਵੇਖਦੇ ਹੋ ਨਾ, ਇੱਕ ਵਾਰੀ ਇਹਨਾਂ ਦੀ ਲਗਾਮ ਫੜ ਲਵਾਂ ਮੈਂ, ਇਹ ਪੈਰ ਨਹੀਂ ਪੁੱਟ ਸਕਦੇ, ਮੇਰੇ ਵਿੱਚ ਇੰਨੀ ਤਾਕਤ ਹੈ। ਕਹਿਣ ਲੱਗਾ, ਕਹਿਣ ਲੱਗਾ ਸਤਿਗੁਰੂ ਨੂੰ ਭੱਜੇ ਤਾਂ ਜਾਂਦੇ ਨੂੰ ਫੜ ਕੇ ਉੱਥੇ ਰੱਖ ਸਕਦਾ ਹਾਂ, ਇੰਨਾ ਬਲ ਪਾਤਸ਼ਾਹ ਮੇਰੇ ਵਿੱਚ ਹੈ ਵੀ ਜੇ ਘੋੜਾ ਭੱਜਿਆ ਜਾ ਰਿਹਾ, ਇੱਕ ਵਾਰੀ ਮੇਰੇ ਹੱਥ ਵਿੱਚ ਆ ਗਿਆ, ਮੈਂ ਉਹਨੂੰ ਭੱਜਣ ਨਹੀਂ ਦਿਆਂ। ਫਿਰ ਸੁਣ ਕੇ ਛੇਵੇਂ ਪਾਤਸ਼ਾਹ ਮਹਾਰਾਜ ਜੀ ਮੀਰੀ ਪੀਰੀ ਦੇ ਮਾਲਕ ਪੈਂਦੇ ਖਾਂ ਦੀ ਸਲੰਘਾ ਕਰਦੇ ਕਹਿਣ ਲੱਗੇ, ਪੈਂਦੇ ਖਾਂ ਤੂੰ ਜ਼ੋਰ ਕਰਕੇ ਬਹੁਤ ਬਲਵਾਨ ਹੈ, ਇਸ ਲਈ ਤੂੰ ਕਿਉਂ ਨਹੀਂ ਫੜ ਕੇ ਰੱਖ ਸਕੇਗਾ? ਮਹਾਰਾਜ ਕੀ ਤਾਕਤ ਹੈ ਪਿਆਰਿਆ, ਅਸੀਂ ਮੰਨਦੇ ਹਾਂ ਤੂੰ ਰੋਕ ਸਕਦਾ ਹੈ। ਜਿਸ ਤਰ੍ਹਾਂ ਤੇਰੇ ਸਰੀਰ ਦੀ ਵੱਡੀ ਡੀਲ ਡੌਲ ਹੈ, ਪਾਤਸ਼ਾਹ ਕਹਿੰਦੇ ਉਹ ਵੀ ਤੇਰੇ ਵਿੱਚ ਜ਼ੋਰ ਬਹੁਤ ਹੈ, ਬੜੀ ਤਾਕਤ ਹੈ, ਬੜਾ ਬਲ ਹੈ, ਕਿਸੇ ਤਰ੍ਹਾਂ ਘੱਟ ਨਹੀਂ ਹੈ ਤੂੰ।
ਜਿਮ ਬਲ ਬੜ ਤਿਮ ਬਰਕਸ ਕਰੀ, ਅਚ ਕੁਰਾਗ ਬਰਕਸ ਮਗਰੀ। ਜਥਾ ਜੁਗ ਪੇਪ ਕਾਰਨ ਕਾਜ, ਤਜ ਸਮ ਬਲੀ ਨੈ ਅਪਰ ਸਮਾਜ।
ਸਤਿਗੁਰੂ ਛੇਵੇਂ ਪਾਤਸ਼ਾਹ ਕਹਿੰਦੇ, ਪੈਂਦੇ ਖਾਂ ਜਿਵੇਂ ਤੇਰੇ ਵਿੱਚ ਬਹੁਤ ਜ਼ਿਆਦਾ ਬਲ ਹੈ, ਉਸੇ ਤਰ੍ਹਾਂ ਤੂੰ ਕਸਰਤ ਵੀ ਬਹੁਤ ਕੀਤੀ। ਵੇਖੋ ਛੇਵੇਂ ਪਾਤਸ਼ਾਹ ਮਹਾਰਾਜ ਜੀ ਵਿਦਿਆ ਸ਼ਾਸਤਰ ਵਿੱਚ ਬੜੇ ਨਿਪੁੰਨ ਸਨ, ਦਾਅ ਪੇਚ ਜਾਣਦੇ ਸੀ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਵਿੱਚ ਵੀ ਬਹੁਤ ਜ਼ਿਆਦਾ ਬਲ ਤਾਕਤ ਸੀ। ਸਾਢੇ ਸੱਤ ਫੁੱਟ ਦੇ ਜਵਾਨ ਸਨ।
ਇਤਿਹਾਸ ਕਹਿੰਦਾ ਵੀ ਬਹੱਤਰ ਇੰਚ ਦੀ ਉਹਨਾਂ ਦੀ ਛਾਤੀ ਸੀ, ਬਹੁਤ ਲੰਮੇ ਸਨ ਨੌਜਵਾਨ। ਜੇ ਉਹਨਾਂ ਦਾ ਪਤਾ ਕਰਨਾ ਹੋਵੇ ਨਾ, ਘੁੜਾਣੀ ਸਾਹਿਬ ਗੁਰਦੁਆਰਾ ਹੈ ਰਾੜਾ ਸਾਹਿਬ ਦੇ ਕੋਲ, ਉਹਨਾਂ ਦਾ ਪਾਵਨ ਪਵਿੱਤਰ ਚੋਲਾ ਸਾਹਿਬ ਹੈ, ਬਹੁਤ ਲੰਮਾ ਹੈ। ਉੱਥੋਂ ਪਤਾ ਲੱਗਦਾ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਕਿੱਡੇ ਵੱਡੇ ਸੂਰਮੇ ਯੋਧੇ ਸਨ, ਲੰਬੇ ਉੱਚੇ। ਮਹਾਰਾਜ ਹੁਣ ਉਸ ਪੈਂਦੇ ਖਾਂ ਦੀ ਉਸਤਤ ਕਰਦੇ ਨੇ, ਕਹਿੰਦੇ ਪੈਂਦੇ ਖਾਂ ਤੇਰੇ ਵਿੱਚ ਬਹੁਤ ਤਾਕਤ ਹੈ ਤੇ ਕਸਰ ਵੀ ਬੜੀ ਕੀਤੀ ਹੈ, ਖੁਰਾਕ ਖਾ ਕੇ ਉਹ ਜਿਹੀ ਕਸਰ ਕੀਤੀ ਹੈ, ਚੰਗੀ ਖੁਰਾਕ ਖਾਣ ਤੇ ਭਾਰੀ ਕਸਰ ਸਦਕਾ ਤੇਰੇ ਵਿੱਚ ਵੱਡਾ ਬਲ ਰੂਪੀ ਕੰਮ ਹੋਇਆ, ਭਾਵ ਤੂੰ ਬਹੁਤ ਤਾਕਤਵਰ ਬਣਿਆ ਹੈ। ਮਹਾਰਾਜ ਕਹਿੰਦੇ ਪੈਂਦੇ ਖਾਂ ਤੇਰੇ ਵਰਗਾ ਦੁਨੀਆ ਵਿੱਚ ਕੋਈ ਬਲਵਾਨ ਨਹੀਂ ਹੈ। ਵੇਖੋ ਗੁਰੂ ਸਾਹਿਬ ਤਾਂ ਵੇਖੋ ਅੰਤਰਜਾਮੀ ਸਨ, ਆਪ ਹੀ ਤਾਂ ਮਹਾਰਾਜ ਨੇ ਪਾਲਿਆ ਸੀ ਲਾਡਾਂ ਨਾਲ, ਜਿਵੇਂ ਆਪਣੇ ਪੁੱਤ ਨੂੰ ਮਾਂ ਪਿਓ ਪਾਲਦੇ ਨੇ ਨਾ, ਇਸੇ ਤਰ੍ਹਾਂ ਛੇਵੇਂ ਪਾਤਸ਼ਾਹ ਜੀ ਨੇ ਪੈਂਦੇ ਖਾਂ ਨੂੰ ਪਾਲਿਆ ਸੀ। ਤੇ ਗੁਰਮੁਖੋ, ਮਨੁੱਖ ਨੂੰ ਆਪਣੀ ਵਡਿਆਈ ਉਸਤਤ ਚੜ੍ਹਾਈ ਸੰਭਾਲਣੀ ਬੜੀ ਔਖੀ ਹੈ, ਬੜਾ ਔਖਾ ਹਾਜ਼ਮਾ ਹੋਣਾ ਚਾਹੀਦਾ ਹੈ, ਕਿਉਂਕਿ ਜੇ ਮਨੁੱਖ ਦੀ ਵਡਿਆਈ ਸ਼ੁਰੂ ਹੋ ਜਾਂਦੀ ਹੈ, ਮਨੁੱਖ ਵਿੱਚ ਹਉਮੈ ਆ ਜਾਂਦੀ ਹੈ। ਹੁਣ ਦੇਖੋ ਗੁਰੂ ਸਾਹਿਬ ਤਾਂ ਆਪ ਉਹਨਾਂ ਨੇ ਪਾਲਿਆ ਸੀ, ਆਪ ਉਹਦੀ ਵਡਿਆਈ ਕਰ ਰਹੇ ਸੀ। ਹੁਣ ਗੁਰੂ ਨੇ ਪਾਲਿਆ ਹੋਵੇ, ਗੁਰੂ ਨੇ ਵਿੱਦਿਆ ਸ਼ਸਤਰ ਸਿਖਾਈ ਹੋਵੇ। ਹੁਣ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਤੇਰੇ ਵਰਗਾ ਦੁਨੀਆ ਵਿੱਚ ਕੋਈ ਤਾਕਤਵਰ ਨਹੀਂ ਹੈ।
ਸੁਣ ਪੈਂਦੇ ਖਾਂ ਬਹੁ ਉਚਾਰੈ, ਕਰ ਆਪ ਮੋਹਿ ਪ੍ਰਤਪਾਰੈ। ਪਰੈ ਜੰਗ ਤਬ ਦੇਖੋ ਆਤ, ਕਹਾਂ ਕਰੋ ਪਰਾਕਰਮ ਬੜ ਸਾਥ।
ਜਦੋਂ ਛੇਵੇਂ ਪਾਤਸ਼ਾਹ ਜੀ ਨੇ ਨਾ ਪੈਂਦੇ ਖਾਂ ਦੀ ਵਡਿਆਈ ਉਸਤਤ ਕੀਤੀ, ਸੁਣ ਕੇ ਪੈਂਦੇ ਖਾਂ ਛੇਵੇਂ ਪਾਤਸ਼ਾਹ ਨੂੰ ਕਹਿਣ ਲੱਗਾ, ਸਤਿਗੁਰੂ ਆਪ ਜੀ ਨੇ ਮੇਰਾ ਭਲਾ ਸੋਚ ਕੇ ਮੇਰੀ ਪ੍ਰਿਤ ਪਾਲਣਾ ਕੀਤੀ ਹੈ। ਪਾਤਸ਼ਾਹ ਮੈਂ ਤਾਂ ਯਤੀਮ ਹੋ ਚੁੱਕਿਆ ਸੀ, ਮੇਰੇ ਛੋਟੇ ਹੁੰਦਿਆਂ ਹੀ ਮਾਂ ਪਿਓ ਦੁਨੀਆ ਤੋਂ ਚਲੇ ਗਏ, ਮੈਂ ਚੰਗੀ ਤਰ੍ਹਾਂ ਨਾਲ ਉਹ ਅੱਖਾਂ ਨਾਲ ਨਹੀਂ ਵੇਖੇ। ਤੁਸੀਂ ਮੇਰੇ ਮਾਂ ਪਿਓ ਹੋ, ਤੁਸੀਂ ਮੈਨੂੰ ਪੁੱਤਾਂ ਵਾਂਗ ਪਾਲਿਆ। ਪੈਂਦੇ ਖਾਂ ਕਹਿਣ ਲੱਗਾ, ਪਾਤਸ਼ਾਹ ਤੁਹਾਡਾ ਬਹੁਤ ਵੱਡਾ ਪਰਉਪਕਾਰ ਹੈ ਮੇਰੇ ਤੇ। ਸਤਿਗੁਰੂ ਨੂੰ ਕਹਿਣ ਲੱਗਾ, ਪਾਤਸ਼ਾਹ ਜਦ ਜੰਗ ਲੱਗ ਪਈ ਤਾਂ ਫਿਰ ਮੇਰੇ ਹੱਥ ਵੇਖਣੇ ਪਾਤਸ਼ਾਹ, ਫਿਰ ਮੈਂ ਜਿਹੜਾ ਤੁਸੀਂ ਮੈਨੂੰ ਪਾਲਿਆ ਖੁਰਾਕ ਦਿੱਤੀ ਹੈ ਨਾ, ਉਹ ਮੈਂ ਤੁਹਾਨੂੰ ਜੰਗਾਂ ਯੁੱਧਾਂ ਵਿੱਚ ਤਾਕਤ ਵਿਖਾਵਾਂਗਾ, ਮੈਂ ਆਪਣੀ ਵੱਡੀ ਤਾਕਤ ਨਾਲ ਬਹੁਤ ਕੁਝ ਕਰਕੇ ਵਿਖਾਵਾਂਗਾ।
ਇਕ ਲਸ਼ਕਰ ਸਲਪਤ ਪਾਰੋ ਗਲਗ ਮੰਦਰ ਸਮਬਰ ਬਜਾਰੇ। ਬਰੋ ਸੁਰੰਗ ਤੇ ਮਤ ਕਰ ਡਾਰੋ, ਰੁੰਡ ਮੁੰਡ ਰਣ ਖੇਤ ਵਿਸਾਰੋ।
ਪੈਂਦੇ ਖਾਂ ਛੇਵੇਂ ਮਹਾਰਾਜ ਨੂੰ ਕਹਿਣ ਲੱਗਾ, ਪਾਤਸ਼ਾਹ ਜੇ ਦੁਸ਼ਮਣ ਦੀ ਸੈਨਾ ਸਮੁੰਦਰ ਵਾਂਗ ਭਾਰੀ ਹੋਵੇ ਤਾਂ ਮੈਂ ਉਸ ਵਿੱਚ ਮੰਦਰਾਚਲ ਪਰਬਤ ਵਾਂਗ ਜਾ ਵੜਾਂਗਾ, ਮਹਾਰੂਪੀ ਚੋਟੀਆਂ ਨਾਲ ਸੁੱਟਾਂਗਾ, ਦੁਸ਼ਮਣ ਦੇ ਧੜ ਤੇ ਸੀਸ ਯੁੱਧ ਖੇਤ ਵਿੱਚ ਖਿਲਾਰ ਦਿਆਂਗਾ। ਪਾਤਸ਼ਾਹ ਜੀ, ਤੁਸੀਂ ਮੈਨੂੰ ਲਾਡਾਂ ਨਾਲ ਪਾਲਿਆ ਬੜੇ ਪ੍ਰੇਮ ਦੇ ਨਾਲ। ਜਦੋਂ ਤੁਹਾਡੇ ਤੇ ਭੀੜ ਪਏਗੀ, ਜਦੋਂ ਤੁਹਾਨੂੰ ਜੰਗਾਂ ਜੁੱਧਾਂ ਲਈ ਮੇਰੀ ਲੋੜ ਪਈ, ਪਾਤਸ਼ਾਹ ਮੈਂ ਦੁਸ਼ਮਣਾਂ ਦੇ ਧੜ ਤੇ ਸੀਸ ਖਿਲਾਰ ਕੇ ਰੱਖ ਦਿਆਂਗਾ।
ਸੁਣੋ ਗੁਰ ਕਹੈ ਆਏ ਅਸ ਕਾਲ, ਜਿਮ ਚਾਹਤ ਚਿਤ ਕਰੋ ਵਿਸਾਲ। ਬਹੁਤ ਬਾਰਤਾ ਪੈਂਦੇ ਸਾਥ, ਸਗਰੇ ਜਨ ਕੈ ਕਰਤੇ ਨਾਥ।
ਛੇਵੇਂ ਪਾਤਸ਼ਾਹ ਮਹਾਰਾਜ ਸੁਣ ਕੇ ਕਹਿਣ ਲੱਗੇ, ਪੈਂਦੇ ਖਾਂ ਅਜਿਹਾ ਸਮਾਂ ਵੀ ਆਏਗਾ। ਪਾਤਸ਼ਾਹ ਨੂੰ ਪਤਾ ਸੀ, ਤਾਂ ਹੀ ਮਹਾਰਾਜ ਨੇ ਸੈਨਾ ਰੱਖੀ ਹੋਈ ਸੀ, ਸੂਰਮੇ ਆਪਣੇ ਕੋਲ ਫੌਜ ਰੱਖੀ ਹੋਈ ਸੀ। ਇਸੇ ਕਰਕੇ ਪਾਤਸ਼ਾਹ ਮਹਾਰਾਜ ਨੇ ਪੈਂਦੇ ਖਾਂ ਨੂੰ ਪਾਲਿਆ ਸੀ ਵੀ ਇਹ ਜੰਗਾਂ ਯੁੱਧਾਂ ਕੰਮ ਦੇਵੇਗਾ। ਹੁਣ ਸਤਿਗੁਰੂ ਮਹਾਰਾਜ ਕਹਿੰਦੇ, ਪੈਂਦੇ ਖਾਂ ਉਹ ਸਮਾਂ ਵੀ ਆਏਗਾ ਜਿਸ ਵਕਤ ਤੇਰੀ ਲੋੜ ਪਏਗੀ, ਫਿਰ ਜਿਵੇਂ ਚਿੱਤ ਵਿੱਚ ਆਉਂਦਾ ਉਦੋਂ ਮਨ ਦੀ ਵੱਡੀ ਮੁਰਾਦ ਪੂਰੀ ਕਰ ਲੈਣਾ। ਜਿਹੜੀਆਂ ਤੂੰ ਗੱਲਾਂ ਕਹਿਣਾ ਹੈ ਨਾ, ਪਾਤਸ਼ਾਹ ਕਹਿੰਦੇ ਮਨ ਦੀਆਂ ਪੂਰੀਆਂ ਕਰ ਲਈ, ਜੰਗ ਯੁੱਧ ਜ਼ਰੂਰ ਹੋਣੇ ਹਨ। ਪਾਤਸ਼ਾਹ ਕਹਿਣ ਲੱਗੇ, ਗੁਰੂ ਜੀ ਇਸ ਤਰ੍ਹਾਂ ਸਾਰਾ ਦਿਨ ਪੈਂਦੇ ਖਾਨਾਂ ਜਿਹੀਆਂ ਬਹੁਤ ਵੱਡੀਆਂ ਗੱਲਾਂ ਕਰਦੇ ਰਹੇ।
ਨਿਤ ਪ੍ਰਤ ਤਨ ਅਨਗਨ ਕੋ ਦੇਤ, ਬਸਨ ਭੂਖਣ ਗੁਰ ਤੇ ਲੇਤ। ਹਿਆ ਚੋ ਬਿਕ ਚੜੈ ਤਬੇਲੇ, ਜੀਨ ਜਰਾਉ ਉੱਪਰ ਮੇਲੇ।
ਭਾਈ ਸਾਹਿਬ ਲਿਖਦੇ ਨੇ ਕਿ ਛੇਵੇਂ ਪਾਤਸ਼ਾਹ ਮਹਾਰਾਜ ਦਾ ਪੈਂਦੇ ਖਾਨ ਨਾਲ ਪਿਆਰ ਬਹੁਤ ਸੀ, ਬੜਾ ਲਾਡਾਂ ਨਾਲ ਪਾਲਿਆ ਸੀ ਕਿ ਉਸ ਨੂੰ ਰੋਜ਼ਾਨਾ ਪਾਤਸ਼ਾਹ ਜੀ ਅਣਗਿਣਤ ਧਨ ਦਿੰਦੇ ਸਨ। ਉਹ ਗੁਰੂ ਜੀ ਕੋਲੋਂ ਵਸਤਰ ਗਹਿਣੇ ਲੈਂਦਾ ਸੀ। ਜਿਹੜੀ ਚੀਜ਼ ਦੀ ਲੋੜ ਹੁੰਦੀ ਪਾਤਸ਼ਾਹ ਮਹਾਰਾਜ ਸਿੱਖਾਂ ਤੋਂ ਵੱਧ ਪਿਆਰ ਕਰਦੇ। ਸੋਹਣੇ ਸੋਹਣੇ ਵਸਤਰ ਮਹਾਰਾਜ ਜੀ ਨੇ ਪੈਂਦੇ ਖਾਨ ਨੂੰ ਦੇਣੇ। ਸਿੱਖ ਵੇਖਦੇ ਰਹਿ ਜਾਂਦੇ ਸੀ, ਮਨ ਵਿੱਚ ਸੋਚਦੇ ਮਹਾਰਾਜ ਸਾਡੀ ਵਿਤਕਰਾ ਕਰਦੇ ਆ।
ਇਹ ਤੁਰਕਾਂ ਦਾ ਲੜਕਾ ਹੈ, ਕੋਈ ਪਤਾ ਨਹੀਂ ਕਦੋਂ ਇਹ ਮਨ ਵਿੱਚ ਬੇਈਮਾਨਾ ਆ ਜਾਏ, ਸਾਥ ਛੱਡ ਸਕਦਾ ਹੈ। ਗੁਰੂ ਜੀ ਨੂੰ ਪਿਆਰ ਹੀ ਬੜਾ ਕਰਦੇ ਆ। ਛੇਵੇਂ ਪਾਤਸ਼ਾਹ ਮਹਾਰਾਜ ਨਾ ਆਪਣੇ ਪੁੱਤਾਂ ਤੋਂ ਵੱਧ ਪਿਆਰ ਕਰਦੇ ਸੀ ਪੈਂਦੇ ਖਾਂ ਨੂੰ। ਕੋਈ ਬਸਤਰ ਹੋਣਾ ਪਾਤਸ਼ਾਹ ਨੇ ਪੈਂਦੇ ਖਾਂ ਨੂੰ ਦੇ ਦੇਣਾ। ਤਵੇਲੇ ਵਿੱਚੋਂ ਚੰਗਾ ਘੋੜਾ ਵੇਖ ਕੇ ਪੈਂਦੇ ਖਾਂ ਆਪਣੇ ਆਪ ਸਵਾਰੀ ਕਰ ਲੈਂਦਾ ਸੀ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਸੀ ਪੈਂਦੀ। ਕਿਉਂ ਨਹੀਂ ਸੀ ਕੁਝ ਕਹਿੰਦੇ ਸਨ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦਾ ਇਹ ਲਾਡਲਾ ਪੁੱਤ ਹੈ। ਜਿਹੜੇ ਘੋੜੇ ਦੀ ਜੀ ਕਰਦਾ ਸਵਾਰੀ ਕਰ ਲੈਂਦਾ ਸੀ, ਉਹਦੇ ਉੱਪਰ ਜੜਾਊਆਂ ਰਤਨ ਜੜਿਆ ਵਾਲੀ ਕਾਠੀ ਪਾਉਂਦਾ, ਜਿਹੜੇ ਘੋੜੇ ਤੇ ਜੀ ਕਰਦਾ।
ਆਚੋ ਹਸਤਰ ਗੁਰੂ ਤੇ ਲੈ ਹੈ, ਆਪਣੇ ਅੰਗ ਸਜਾਵਨ ਕੈ ਹੈ। ਜਿਨ ਵਸਤਨ ਕੋ ਮੋਲ ਵਿਸ਼ੇਸ਼, ਆਨੈ ਸੰਗਤ ਦੇਸ਼ ਵਿਦੇਸ਼।
ਕਹਿੰਦੇ ਗੁਰੂ ਪਾਤਸ਼ਾਹ ਕੋਲੋਂ ਵਧੀਆ ਸ਼ਸਤਰ ਲੈਂਦਾ, ਜਿਹੜਾ ਚੰਗਾ ਲੈਂਦਾ। ਬਾਕੀ ਦਾ ਸਿੱਖ ਮਹਾਰਾਜ ਤੋਂ ਪੁੱਛ ਲੈਂਦੇ ਸੀ ਨਾ, ਮਹਾਰਾਜ ਸ਼ਸਤਰ ਦੀ ਲੋੜ ਹੈ। ਪਰ ਜਿਹੜਾ ਇਹ ਪੈਂਦੇ ਖਾਂ ਸੀ, ਇਹ ਗੁਰੂ ਦਾ ਇੰਨਾ ਲਾਡਲਾ ਪੁੱਤ ਬਣ ਚੁੱਕਿਆ ਵੀ ਜਿਹੜੇ ਸ਼ਸਤਰ ਦੀ ਲੋੜ ਹੁੰਦੀ ਨਾ, ਉਹ ਆਪ ਹੀ ਚੱਕ ਲੈਂਦਾ ਸੀ, ਕਿਸੇ ਨੂੰ ਪੁੱਛਦਾ ਨਹੀਂ ਸੀ। ਨਾ ਹੀ ਗੁਰੂ ਪਾਤਸ਼ਾਹ ਮਹਾਰਾਜ ਜੀ ਕੁਝ ਕਹਿੰਦੇ ਸਨ। ਭਾਈ ਸਾਹਿਬ ਲਿਖਦੇ ਨੇ ਵੀ ਜਿਸ ਸ਼ਸਤਰ ਦੀ ਲੋੜ ਹੁੰਦੀ ਆ ਆਪਣੇ ਸਰੀਰ ਤੇ ਸਜਾ ਲੈਂਦਾ। ਜਿਨ੍ਹਾਂ ਵਸਤਾਂ ਦਾ ਬਹੁਤ ਮੁੱਲ ਹੁੰਦਾ, ਜਿਨ੍ਹਾਂ ਨੂੰ ਦੇਸਾਂ ਵਿਦੇਸਾਂ ਸੰਗਤਾਂ ਲੈ ਕੇ ਆਉਂਦੀਆਂ ਗੁਰਮੁਖੋ, ਜਿਨ੍ਹਾਂ ਦਾ ਗੁਰੂ ਨਾਲ ਪਿਆਰ ਹੁੰਦੇ ਨਾ, ਜਿਹੜਾ ਸਿੱਖ ਸੀ, ਜਿਹੜੀ ਮਹਿੰਗੀ ਵਸਤੂ ਹੁੰਦੀ ਉਹ ਗੁਰੂ ਨੂੰ ਭੇਟ ਕਰਦਾ। ਸਾਡਾ ਸੁਭਾਅ ਜਿਹੜੀ ਚੀਜ਼ ਸਸਤੀ ਹੁੰਦੀ ਗੁਰਦੁਆਰੇ ਵੇਖ ਕੇ ਜਾਂਦੇ ਆ, ਤੇ ਜਿਹੜੀ ਮਹਿੰਗੀ ਹੁੰਦੀ ਆ ਆਪਾਂ ਆਪਣੇ ਘਰ ਰੱਖਦੇ ਆ। ਪਰ ਜਿਹੜੇ ਪੁਰਾਤਨ ਸਿੱਖ ਹੁੰਦੇ, ਜਿਹੜੇ ਸਭ ਤੋਂ ਕੀਮਤੀ ਆਪਣੇ ਘਰ ਵਿੱਚ ਚੀਜ਼ ਹੁੰਦੀ ਨਾ, ਉਹਨਾਂ ਨੇ ਗੁਰੂ ਸਾਹਿਬ ਦੇ ਦਰ ਤੇ ਭੇਟ ਕਰ। ਮਹਾਰਾਜਾ ਰਣਜੀਤ ਸਿੰਘ ਦਾ ਇੰਨਾ ਪਿਆਰ ਸੀ, ਇੱਕ ਵਾਰ ਕਹਿੰਦੇ ਸੰਗਤ ਉਹਦੇ ਵਾਸਤੇ ਚਾਨੀ ਲੈ ਕੇ ਆਏ ਸੋਨੇ ਦੀ। ਕਹਿੰਦੇ ਫਿਰ ਜਦੋਂ ਭੇਟ ਕੀਤੀ, ਉਹ ਕਹਿੰਦਾ ਵੀ ਮੇਰੇ ਸੀਸ ਤੇ ਸੋਹਣੀ ਨਹੀਂ ਲੱਗਦੀ, ਇਹ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦੇ ਪਾਵਨ ਪਵਿੱਤਰ ਸੱਚਖੰਡ ਵਿਖੇ ਸ਼ੋਭਾ ਪਾਏਗੀ। ਮੇਰੇ ਗੁਰੂ ਵੱਡੇ ਨੇ। ਅੱਜ ਤਾਂ ਹਮੇਸ਼ਾ ਲਈ ਕੋਈ ਜਿੰਨੀ ਸਸਤੀ ਚੀਜ਼ ਆ ਉਹ ਗੁਰਦੁਆਰੇ ਭੇਟ, ਮਹਿੰਗੀ ਆ। ਰੁਮਾਲੇ ਵੇਖਦੇ ਆ ਨਾ, ਆਪਣੇ ਕੱਪੜੇ ਮਹਿੰਗੇ ਹੁੰਦੇ ਆ, ਰੁਮਾਲੇ ਸਸਤੇ ਹੁੰਦੇ ਆ। ਪਰ ਜਿਹੜੇ ਪੁਰਾਤਨ ਸਿੱਖ ਹੁੰਦੇ, ਹੁਣ ਜਿਹੜੀ ਚੀਜ਼ ਆਪਾਂ ਨੂੰ ਗੁਰੂ ਨੂੰ ਭੇਟ ਕਰਨੀ ਆ ਗੁਰਮੁਖੋ, ਗੁਰੂ ਨੇ ਮਹਾਰਾਜ ਨੇ ਆਪਣੇ ਉੱਤੇ ਲੈਣਾ ਨਾ ਰੁਮਾਲਾ ਜਿਹੜਾ ਗੁਰੂ ਸਾਹਿਬ ਨੂੰ ਭੇਟ ਕੀਤਾ ਜਾਂਦਾ ਹੈ। ਇਹ ਕਿਸੇ ਨੇ ਆਪ ਥੋੜਾ ਵਸਤਰ ਪਾਉਣਾ ਹੁੰਦਾ ਵੀ ਕਿਸੇ ਦੇ ਕੰਮ ਆਏ, ਇਹ ਗੁਰੂ ਸਾਹਿਬ ਜੀ ਦੇ ਪਾਵਨ ਪਵਿੱਤਰ ਸਰੂਪ ਤੇ ਦਿੱਤਾ ਜਾਂਦਾ ਹੈ। ਕਈ ਤਾਂ ਰੁਮਾਲੇ ਗੁਰਮੁਖੋ ਗੁਰੂ ਸਾਹਿਬ ਦੇ ਪਾਵਨ ਪਵਿੱਤਰ ਸਰੂਪ ਤੇ ਪੂਰੇ ਵੀ ਨਹੀਂ ਆਉਂਦੇ ਹੁੰਦੇ। ਤੇ ਕੁਝ ਰੁਮਾਲਿਆਂ ਵਿੱਚ ਅਖਬਾਰ ਹੁੰਦੇ ਆ, ਜਿਹੜਾ ਅਖਬਾਰ ਰੱਦੀ ਹੈ ਉਹ ਪਤਾ ਨਹੀਂ ਕਈ ਵਾਰੀ ਕਿੱਥੋਂ ਰੂੜੀਆਂ ਤੋਂ ਜਾਂ ਕਿਤੇ ਡਿੱਗਿਆ ਪਿਆ ਹੁੰਦਾ ਹੈ, ਜਾਂ ਜਦੋਂ ਕੋਈ ਮਨੁੱਖ ਅਖਬਾਰ ਨੂੰ ਪੜ੍ਹਦਾ ਹੈ ਉਹਦੇ ਉੱਤੇ ਪਤਾ ਨਹੀਂ ਕਿਹੋ ਜਿਹੇ ਜੂਠੇ ਮੁੱਠੇ ਹੱਥ ਲੱਗੇ ਹੁੰਦੇ ਨੇ। ਇਸ ਕਰਕੇ ਜਦੋਂ ਗੁਰੂ ਸਾਹਿਬ ਵਾਸਤੇ ਵਸਤਰ ਲੈਣਾ ਹੈ ਨਾ, ਉਹ ਪਵਿੱਤਰ ਹੋਣਾ ਚਾਹੀਦਾ ਹੈ। ਉਹਦੇ ਵਿੱਚ ਕੋਈ ਅਖਬਾਰ ਨਾ ਹੋਵੇ, ਕੋਈ ਗੱਤਾ ਰੱਦੀ ਨਾ ਹੋਵੇ, ਉਹਦੇ ਵਿੱਚ ਐਕਸਰਾ ਨਹੀਂ ਹੋਣਾ ਚਾਹੀਦਾ। ਅਸੀਂ ਦੁਕਾਨਦਾਰ ਨਾਲ ਨਹੀਂ ਸਹਿਮਤ ਹੋਣਾ, ਅਸੀਂ ਗੁਰੂ ਨੂੰ ਸਰਧਾ ਨਾਲ ਮੁੱਖ ਰੱਖ ਕੇ ਆਪ ਵੇਖੀਦਾ ਹੁੰਦਾ ਹੈ। ਹੋ ਸਕੇ ਗੁਰਮੁਖੋ ਜੇ ਆਪਾਂ ਸਿਲਾਈ ਕਰਨ ਜਾਣਦੇ ਆ ਨਾ, ਗੁਰੂ ਸਾਹਿਬ ਦੇ ਵਸਤਰ ਆਪਣੇ ਘਰ ਆਪ ਸਿਲਾਈ ਕਰਨੇ ਚਾਹੀਦੇ ਨੇ, ਫੇਰ ਸਾਡਾ ਗੁਰੂ ਨਾਲ ਪਿਆਰ ਬਣਦਾ ਹੈ। ਹੁਣ ਵੇਖੋ, ਜਿਹੜੀਆਂ ਮਹਿੰਗੀਆਂ ਵਸਤਾਂ ਹੁੰਦੀਆਂ ਸਨ, ਸੰਗਤਾਂ ਵਿਦੇਸ਼ਾਂ ਵਿੱਚੋਂ ਦੇਸ਼ਾਂ ਵਿੱਚੋਂ ਲੈ ਕੇ ਆਉਂਦੀਆਂ, ਜਿਹੜਾ ਪੈਂਦੇ ਖਾਂ ਸੀ ਨਾ ਉਹ ਆਪ ਹੀ ਵਰਤ ਲੈਂਦਾ।
ਲੇਕਰ ਗੁਰ ਤਿਸ ਕੋ ਤਬ ਦੇਤ, ਦੇਤ ਜੇ ਨਹੀਂ ਮੰਗ ਸੋ ਲੇਤ। ਵੇਖ ਸਿੱਖ ਮਨ ਖੁਸ਼ ਹੈ ਗਣ ਕਨੇ, ਗੁਰੂ ਤੇ ਡਰਤ ਨ ਮੁਖ ਤੇ ਪਨੇ।
ਗੁਰੂ ਜੀ ਨੂੰ ਵਸਤਾਂ ਲੈ ਕੇ ਉਦੋਂ ਹੀ ਪੈਂਦੇ ਖਾਂ ਨੂੰ ਦਿੰਦੇ। ਕੋਈ ਮਹਿੰਗੀ ਵਸਤੂ ਸੰਗਤ ਲੈ ਕੇ ਆਉਂਦੀ ਨਾ, ਬਾਕੀ ਸਿੱਖ ਦੇਖਦੇ ਰਹਿ ਜਾਂਦੇ। ਜਿਹੜਾ ਪੈਂਦੇ ਖਾਂ ਸੀ ਗੁਰੂ ਸਾਹਿਬ ਜੀ ਨੂੰ ਆਪ ਹੀ ਦਿੰਦੇ, ਇੰਨਾ ਪਿਆਰ ਕਰਦੇ ਸੀ। ਜੇ ਨਾ ਦਿੰਦੇ ਉਹ ਵੇਲੇ ਉਹ ਆਪ ਹੀ ਮੰਗ ਲੈਂਦਾ। ਜੇ ਗੁਰੂ ਸਾਹਿਬ ਕੋਈ ਨਾ ਵੀ ਦਿੰਦੇ ਨਾ, ਪੈਂਦੇ ਖਾਂ ਆਪ ਹੀ ਮੰਗ ਲੈਂਦਾ ਸੀ। ਇਹ ਵੇਖ ਕੇ ਸਿੱਖ ਮਨ ਵਿੱਚ ਬੜੀ ਈਰਖਾ ਕਰਦੇ, ਪਰ ਡਰਦੇ ਗੁਰੂ ਅੱਗੇ ਕੁਝ ਨਹੀਂ ਸੀ ਕਹਿੰਦੇ। ਮਨ ਵਿੱਚ ਤਾਂ ਈਰਖਾ ਹੁੰਦੀ ਸੀ ਨਾ, ਅਸੀਂ ਵੀ ਗੁਰੂ ਪਾਤਸ਼ਾਹ ਤੇਰੇ ਸਿੱਖ ਆ, ਵੀ ਇੱਕ ਤੁਰਕਾਂ ਦਾ ਲੜਕਾ ਹੈ, ਮੁਸਲਮਾਨਾਂ ਦਾ ਬੱਚਾ ਹੈ, ਤੁਸੀਂ ਸਾਨੂੰ ਵੱਧ ਕੇ ਇਹਨੂੰ ਪਿਆਰ ਕਰਦੇ ਹੋ, ਅਸੀਂ ਵੀ ਤਾਂ ਤੁਹਾਡੇ ਨਾਲ ਰਹਿੰਦੇ ਹਾਂ, ਸੇਵਾ ਕਰਦੇ ਆ ਪਾਤਸ਼ਾਹ। ਵੀ ਜਿਹੜੀ ਮਹਿੰਗੀ ਵਸਤੂ ਹੈ, ਕੋਈ ਸ਼ਸਤਰ ਹੈ, ਕੋਈ ਘੋੜਾ ਹੈ, ਇਹ ਆਪਣੀ ਮਰਜ਼ੀ ਨਾਲ ਵਰਤ ਲੈਂਦਾ ਹੈ। ਗੁਰੂ ਅੱਗੇ ਕੋਈ ਸਿੱਖ ਕਹਿੰਦਾ ਨਹੀਂ ਸੀ, ਪਰ ਸਿੱਖਾਂ ਦੇ ਈਰਖਾ ਮਨ ਵਿੱਚ ਬਹੁਤ ਸੀ।
ਗੁਰ ਪਰ ਹਰ ਗੁਰ ਕਾਰਜ ਲਾਗੈ, ਆਤੀ ਅਰਪ ਕਰੈ ਗੁਰ ਆਗੈ। ਜਬ ਪੈਂਦਾ ਲੇਖ ਤਾਰੈ ਅੰਗ, ਦੇਖਤ ਸਿੱਖ ਗਣ ਹਵੈ ਮਨ ਭੰਗ।
ਹੁਣ ਵੇਖੋ, ਸਿੱਖ ਗੁਰੂ ਅੱਗੇ ਇਸ ਕਰਕੇ ਭੇਟਾ ਕਰਦੇ ਕਿ ਅਨਮੋਲ ਵਸਤਾਂ ਗੁਰੂ ਜੀ ਪਹਿਨਣਗੇ, ਤਾਂ ਹੀ ਕਰਕੇ ਮਹਿੰਗੀਆਂ ਚੀਜ਼ਾਂ ਸਿੱਖ ਲੈ ਕੇ ਆਉਂਦੇ ਸੀ ਵੀ ਗੁਰੂ ਪਾਤਸ਼ਾਹ ਨੇ ਪਹਿਨਣੀਆਂ ਨੇ, ਸਾਨੂੰ ਗੁਰੂ ਜੀ ਖੁਸ਼ੀ ਦੇਣਗੇ।
ਗੁਰੂ ਜੀ ਕਿਸੇ ਚੰਗੇ ਕਾਰਜ ਲੱਗਣਗੇ, ਆਪਾਂ ਤਾਂ ਹੀ ਦਿੰਦੇ ਆ ਨਾ। ਕੋਈ ਵੀ ਚੀਜ਼ ਗੁਰੂ ਦਰ ਤੇ ਭੇਟ ਕਰਨੀ ਆ ਨਾ, ਵਧੀਆ ਹੋਣੀ ਚਾਹੀਦੀ ਹੈ ਵੀ ਇਹ ਗੁਰੂ ਦਰ ਤੇ ਜਾਏ, ਸਭ ਤੋਂ ਮਹਿੰਗੀ। ਇਹ ਨਾ ਹੋਵੇ ਵੀ ਸਸਤੀ ਚੀਜ਼ ਲੈ ਲਓ ਜੀ, ਆਪਾਂ ਕਿਹੜਾ ਵਰਤਣੀ ਆ, ਗੁਰਦੁਆਰਾ ਸਾਹਿਬ ਵਰਤਣਗੇ, ਆਪਾਂ ਨੇ ਕੀ ਕਰਨਾ। ਪਰ ਜਿਹੜਾ ਸਿੱਖ ਪਿਆਰ ਵਾਲਾ ਹੈ ਉਹ ਵਧੀਆ ਚੀਜ਼ ਗੁਰੂ ਘਰ ਦੇਗਾ, ਵੀ ਕੰਮ ਆਉਣੀ ਚਾਹੀਦੀ ਹੈ। ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਰੱਬ ਹੈ ਜਿਹੜਾ ਪਰਮਾਤਮਾ ਸਮੁੱਚੀ ਲੁਕਾਈ ਵਿੱਚ ਵਸਦਾ ਹੈ। ਦੁਨੀਆ ਨੇ ਵਰਤਣਾ, ਦੁਨੀਆ ਵਿੱਚ ਹੀ ਰੱਬ ਹੈ। ਹੁਣ ਸਿੱਖ ਸੋਹਣੀਆਂ ਭੇਟਾਵਾਂ ਲੈ ਕੇ ਆਉਂਦੇ ਵੀ ਗੁਰੂ ਨੇ ਲੈਣੀਆਂ ਨੇ, ਗੁਰੂ ਨੇ ਵਰਤਣੀਆਂ ਨੇ। ਜਦੋਂ ਭੇਟਾਵਾਂ ਪੈਂਦੇ ਖਾਂ ਲੈ ਕੇ ਸਵੀਟ ਸਜਾ ਲੈਂਦਾ ਨਾ, ਵੇਖ ਕੇ ਸਿੱਖਾਂ ਦਾ ਮਨ ਟੁੱਟ ਜਾਂਦਾ ਸੀ। ਮਾਣਾ ਆਪਾਂ ਤਾਂ ਗੁਰੂ ਦੇ ਪਿਆਰ ਕਰਕੇ ਲੈਂਦੇ ਹਾਂ, ਗੁਰੂ ਵਾਸਤੇ ਲੈ ਕੇ ਆਉਂਦੇ ਹਾਂ ਵੀ ਆ ਇੱਕ ਤੁਰਕਾਂ ਦਾ ਲੜਕਾ ਮੁਸਲਮਾਨਾਂ ਦਾ ਬੱਚੀ ਵਰਤ ਲੈਂਦਾ ਹੈ, ਸ਼ਸਤਰ ਵੀ ਇਹ ਪਹਿਨ ਲੈਂਦਾ ਹੈ, ਘੋੜਾ ਵੀ ਇਹ ਲੈ ਲੈਂਦਾ ਹੈ। ਸਿੱਖਾਂ ਦੇ ਵੇਖ ਕੇ ਮਨ ਟੁੱਟ ਜਾਂਦੇ, ਗੁਰੂ ਇੰਨਾ ਪਿਆਰ ਕਰਦੇ ਨੇ ਮੁਸਲਮਾਨਾਂ ਦੇ ਬੱਚੇ ਨਾਲ, ਅਸੀਂ ਸਿੱਖ ਨਹੀਂ ਹਾਂ। ਪਾਤਸ਼ਾਹ ਤੇਰੇ ਵਾਸਤੇ ਭੇਟਾਵਾਂ ਲੈ ਕੇ ਆਉਂਦੇ, ਤੁਸੀਂ ਤਾਂ ਵਰਤ ਰਹੇ ਨਹੀਂ। ਪਰ ਬੋਲਦਾ ਕੋਈ ਨਹੀਂ ਸੀ, ਪਰ ਸਿੱਖਾਂ ਦੇ ਵੇਖ ਕੇ ਮਨ ਟੁੱਟ ਜਾਂਦੇ ਸਨ।
ਤਿਸੀ ਖਿਆਲ ਮਹਿ ਵਰਚੇ ਰਹੈ, ਸਿੱਖਨ ਕੀ ਜਿਸ ਕਬੂ ਨ ਲਹੈ। ਸੰਗਤ ਬਿਖ ਸੁਭਾਉ ਗੁਰ ਕੇਰਾ, ਕਰੈ ਵਿਚਾਰ ਉਚਾਰ ਕਫੇਰਾ।
ਕਹਿੰਦੇ ਗੁਰੂ ਉਸ ਦੇ ਖਿਆਲ ਵਿੱਚ ਹੀ ਪਰਚੇ ਰਹਿੰਦੇ, ਪੈਂਦੇ ਖਾਂ ਦੇ ਸਿੱਖਾਂ ਵੱਲ ਕਦੇ ਨਹੀਂ ਸੀ ਵੇਖਦੇ। ਦੇਖੋ ਇੰਨਾ ਪਿਆਰ ਪੈਂਦੇ ਖਾਂ ਨਾਲ ਗੁਰੂ ਹਰਗੋਬਿੰਦ ਪਾਤਸ਼ਾਹ। ਸੰਗਤ ਗੁਰੂ ਦਾ ਅਜਿਹਾ ਸੁਭਾਅ ਵੇਖ ਕੇ ਵਿਚਾਰ ਕਰਦੀ ਤੇ ਮਾੜਾ ਕਹਿੰਦੀ, ਵੇਖਦੇ ਵੀ ਗੁਰੂ ਸਾਡੇ ਵੱਲ ਵੇਖਦੇ ਨਹੀਂ ਹਨ। ਅਸੀਂ ਮਹਿੰਗੀਆਂ ਭੇਟਾਵਾਂ ਲੈ ਕੇ ਆਉਂਦੇ ਹਾਂ ਪਾਤਸ਼ਾਹ ਵਾਸਤੇ, ਗੁਰੂ ਵਰਤਦੇ ਨਹੀਂ ਹਨ। ਗੁਰੂ ਪੈਂਦੇ ਖਾਂ ਨੂੰ ਦੇ ਦਿੰਦੇ ਨੇ। ਘੋੜਾ ਲੈ ਕੇ ਆਉਂਦੇ ਆ, ਘੋੜਾ ਪੈਂਦੇ ਖਾਂ ਲੈ ਲੈਂਦਾ। ਕੋਈ ਸ਼ਸਤਰ ਲੈ ਕੇ ਆਉਂਦੇ ਆ, ਉਹ ਵੀ ਵਰਤ ਲੈਂਦਾ। ਸਿੱਖਾਂ ਦੇ ਮਨ ਵਿੱਚ ਬੜੀ ਈਰਖਾ ਪੈਦਾ ਹੁੰਦੀ ਗਈ।
ਦੇਖਿਓ ਪੂਰਬ ਗੁਰ ਕੀ ਰੀਤ, ਮੀਟ ਮਿਦਰਾਦ ਕਰੀ ਵਿਪਰੀਤ। ਸਤ ਸੰਗਤ ਮਹਿ ਜਨ ਜਿਨ ਥੋਰਾ, ਰਾਚੇ ਕਰਮ ਕਰ ਤਜੇ ਖੋਰਾ।
ਸੰਗਤ ਕਹਿੰਦੇ ਵੇਖੋ, ਜੋ ਪਹਿਲੇ ਗੁਰੂ ਸਾਹਿਬਾਨ ਦੀ ਰੀਤੀ ਸੀ, ਉਹਨਾਂ ਨੇ ਉਸ ਨੂੰ ਮੇਟ ਕੇ ਉਲਟੀ ਰੀਤੀ ਚਲਾ ਦਿੱਤੀ ਹੈ। ਵੀ ਜਿੰਨੇ ਪਹਿਲਾਂ ਗੁਰੂ ਹੋਏ ਸਨ, ਉਹ ਹਮੇਸ਼ਾ ਸਿੱਖਾਂ ਨਾਲ ਪਿਆਰ ਕਰਦੇ ਸੀ। ਪਰ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਜਿਹੜਾ ਪੈਂਦੇ ਖਾਂ ਹੈ ਨਾ, ਜਿੰਨੀਆਂ ਭੇਟਾਵਾਂ ਨੇ, ਜਿੰਨੀਆਂ ਵਸਤਾਂ ਨੇ ਗੁਰੂ ਜੀ ਨੂੰ ਦੇ ਰਹੇ ਨੇ, ਮੁਸਲਮਾਨਾਂ ਨਾਲ ਪਿਆਰ ਕਰਦੇ ਨੇ। ਵੀ ਇਹ ਛੇਵੇਂ ਪਾਤਸ਼ਾਹ ਨੇ ਮਰਿਆਦਾ ਰੀਤ ਉਲਟੀ ਚਲਾ ਦਿੱਤੀ ਹੈ। ਸਤਸੰਗਤ ਵਿੱਚ ਜਿਨ੍ਹਾਂ ਨੇ ਆਪਣਾ ਮਨ ਥੋੜਾ ਲਗਾਇਆ, ਜੋ ਉਹ ਦੂਸਰੇ ਘੋਰ ਮਾੜੇ ਕੰਮਾਂ ਵਿੱਚ ਰਚੇ ਹਨ।
ਦੋਤੀਏ ਤੁਰਕਣ ਮੈਂ ਕਰ ਧਰੀ, ਨਹੀਂ ਗਲਾਨ ਤਨ ਤਨ ਕਰੀ। ਧਰਮਸਾਲ ਟਿਕ ਬੈਠਤ ਨਾਹੀ, ਕਰਤਿਆ ਖੇਰ ਵਰਤਵਨ ਮਾਹੀ।
ਸਿੱਖ ਕਹਿਣ ਲੱਗੇ, ਛੇਵੇਂ ਪਾਤਸ਼ਾਹ ਮਹਾਰਾਜ ਸਿੱਖਾਂ ਨਾਲ ਪਿਆਰ ਨਹੀਂ ਕਰਦੇ। ਇੱਧਰ ਜਿਹੜੀ ਬੀਬੀ ਕੌਲਾ ਹੈ, ਉਹ ਰੁਸਤਮ ਕਾਜੀ ਦੀ ਧੀ ਹੈ, ਉਹ ਬਾਣੀ ਨਾਲ ਜੁੜੀ ਹੈ, ਗੁਰੂ ਜੀ ਉਹਦੇ ਨਾਲ ਪ੍ਰੇਮ ਬੜਾ ਕਰਦੇ ਹੈ। ਇਧਰ ਪੈਂਦੇ ਖਾਂ ਮੁਸਲਮਾਨਾਂ ਦਾ ਪੁੱਤ ਹੈ, ਗੁਰੂ ਜੀ ਮਹਿੰਗੀਆਂ ਮਹਿੰਗੀਆਂ ਵਸਤਾਂ ਭੇਟਾਵਾਂ ਪੈਂਦੇ ਖਾਂ ਨੂੰ ਦਿੰਦੇ ਨੇ। ਸੰਗਤ ਮਨ ਵਿੱਚ ਸੋਚ ਰਹੀ ਹੈ, ਛੇਵੇਂ ਪਾਤਸ਼ਾਹ ਮਹਾਰਾਜ ਨਹੀਂ ਧਰਮਸ਼ਾਲਾ ਵਿੱਚ ਸਤਸੰਗਤ ਕਰਦੇ, ਨਾ ਦੀਵਾਨ ਲਾਉਂਦੇ, ਇਹ ਸਤਿਗੁਰੂ ਜੰਗਲ ਵਿੱਚ ਸ਼ਿਕਾਰ ਖੇਡਦੇ ਰਹਿੰਦੇ ਹਨ।
ਕਾਜੀ ਦੋਤਾ ਕੇ ਨਿਤ ਮੰਦਰਾ, ਜਾਇ ਪ੍ਰਵੇਸ਼ ਹੇਰਤ ਅੰਦਰਾ। ਕਹੀਏ ਕਹਾ ਕਹੀ ਨ ਜਾਏ, ਵੇਖ ਵੇਖ ਨਿੰਦਤ ਹੈ ਸਮੁਦਾਏ।
ਪਾਤਸ਼ਾਹ ਕਹਿੰਦੇ ਵੀ ਇਹ ਜਿਹੜੇ ਛੇਵੇਂ ਪਾਤਸ਼ਾਹ ਨੇ ਨਾ, ਇਹ ਧਰਮਸ਼ਾਲਾ ਵਿੱਚ ਨਹੀਂ ਰਹਿੰਦੇ। ਕੀ ਕਿਹਾ ਜਾ ਸਕਦਾ ਹੈ, ਜਿੰਨੇ ਸਿੱਖ ਨੇ ਵੇਖ ਵੇਖ ਕੇ ਗੁਰੂ ਸਾਹਿਬ ਦੀ ਨਿੰਦਿਆ ਕਰਦੇ ਨੇ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਸਿੱਖਾਂ ਨਾਲ ਪਿਆਰ ਨਹੀਂ ਕਰਦੇ। ਮਹਿੰਗੀਆਂ ਵਸਤੂਆਂ, ਮਹਿੰਗੇ ਸ਼ਸਤਰ ਔਰ ਜੋ ਹੋਰ ਮਹਿੰਗੀਆਂ ਭੇਟਾਵਾਂ ਨੇ, ਗੁਰੂ ਜੀ ਆਪ ਨਹੀਂ ਵਰਤਦੇ, ਪੈਂਦੇ ਖਾਂ ਨੂੰ ਦੇ ਦਿੰਦੇ ਨੇ। ਸਿੱਖਾਂ ਵਿੱਚ ਬਹੁਤ ਈਰਖਾ ਪੈਦਾ ਹੋ ਗਈ। ਜਿੰਨੇ ਸਿੱਖ ਵੇਖਦੇ ਨੇ ਛੇਵੇਂ ਪਾਤਸ਼ਾਹ ਮਹਾਰਾਜ ਦੀ ਨਿੰਦਿਆ ਕਰਦੇ ਹਨ।
ਕਾਜੀ ਦੋਤਾ ਕੇ ਨਿਤ ਮੰਦਰ, ਜਾਇ ਪ੍ਰਵੇਸ਼ ਹੇਰਤ ਅੰਦਰਾ। ਕਹੀਏ ਕਹਾ ਕਹੀ ਨ ਜਾਏ, ਵੇਖ ਵੇਖ ਨਿੰਦਤ ਹੈ ਸਮੁਦਾਏ।
ਕਹਿੰਦੇ ਵੀ ਸਤਿਗੁਰੂ ਛੇਵੇਂ ਪਾਤਸ਼ਾਹ ਮਹਾਰਾਜ ਵੀ ਕਦੇ ਵੀ ਸੰਗਤ ਵਿੱਚ ਨਹੀਂ ਬੈਠਦੇ, ਨਾ ਬਾਣੀ ਸੰਗਤਾਂ ਨੂੰ ਉਪਦੇਸ਼ ਦਿੰਦੇ ਐ, ਤੇ ਜਦੋਂ ਵੀ ਵੇਖਦੇ ਆ ਜਾਂ ਤਾਂ ਪੈਂਦੇ ਖਾਂ ਨੂੰ ਪਾਤਸ਼ਾਹ ਮਹਾਰਾਜ ਮਹਿੰਗੇ ਬਸਤਰ ਭੇਟਾਵਾਂ ਦਿੰਦੇ ਨੇ, ਜਾਂ ਛੇਵੇਂ ਪਾਤਸ਼ਾਹ ਮਹਾਰਾਜ ਜੰਗਲ ਵਿੱਚ ਸ਼ਿਕਾਰ ਖੇਡਣ ਜਾਂਦੇ ਹਨ।
ਸੇਖਣ ਕੇ ਨਹਿ ਜਾਏ ਸਹਾਰੀ, ਮਿਲੇ ਆਪਸ ਮਹਿ ਕਰਤ ਵਿਚਾਰੀ। ਤੁਰਕ ਬੜੋ ਆਪਣੇ ਮੁਖ ਲਾਇਓ, ਗੁਰ ਕਰਨਾ ਤੇ ਸੋ ਗਰਬਾਇਓ।
ਕਹਿੰਦੇ ਸਿੱਖਾਂ ਕੋਲੋਂ ਇਹ ਗੱਲ ਸਹਾਰੀ ਨਹੀਂ ਸੀ ਜਾਂਦੀ ਸੀ। ਉਹ ਆਪਸ ਵਿੱਚ ਮਿਲ ਕੇ ਵਿਚਾਰਾਂ ਕਰਦੇ, ਆਖਦੇ ਇਹਨਾਂ ਨੇ ਤੁਰਕ ਪੈਂਦੇ ਖਾਂ ਨੂੰ ਬੜਾ ਮੂੰਹ ਲਾਇਆ ਹੈ, ਗੁਰੂ ਜੀ ਦਿਆਲਤਾ ਨਾਲ ਸਗੋਂ ਉਹ ਹੰਕਾਰੀ ਹੋਇਆ ਫਿਰਦਾ। ਸਿੱਖ ਕਹਿਣ ਲੱਗੇ, ਆਪਸੀ ਗੱਲਾਂ ਕਰਦੇ ਨੇ, ਵੀ ਛੇਵੇਂ ਪਾਤਸ਼ਾਹ ਮਹਾਰਾਜ ਨੇ ਜਿਹੜਾ ਪੈਂਦੇ ਖਾਂ ਮੁਸਲਮਾਨਾਂ ਦਾ ਪੁੱਤ ਹੈ, ਇਹ ਸਤਿਗੁਰੂ ਨੇ ਆਪਣੇ ਸਿਰ ਤੇ ਚੜਾ ਰੱਖਿਆ ਹੈ। ਜਿੰਨੇ ਮਹਿੰਗੇ ਬਸਤਰ ਹੁੰਦੇ ਨੇ, ਜੋ ਵੀ ਚੀਜ਼ ਹੁੰਦੀ ਹੈ, ਸਤਿਗੁਰੂ ਛੇਵੇਂ ਪਾਤਸ਼ਾਹ ਪੈਂਦੇ ਖਾਂ ਨੂੰ ਦੇ ਦਿੰਦੇ ਨੇ। ਜਦੋਂ ਸਿੱਖ ਆਉਂਦੇ ਨੇ, ਬਸ ਇਹੀ ਗੱਲ ਕਰਦੇ ਨੇ ਵਿਚਾਰ ਵਟਾਂਦਰਾ ਕਿ ਗੁਰੂ ਪਾਤਸ਼ਾਹ ਪਾਸੇ ਗੱਲ ਚੰਗੀ ਨਹੀਂ ਹੈ, ਇੰਨਾ ਕਿਸੇ ਨੂੰ ਸਿਰ ਤੇ ਨਹੀਂ ਚੜਾਈਦਾ ਹੁੰਦਾ। ਆਉਣ ਵਾਲੇ ਸਮੇਂ ਵਿੱਚ ਇਹ ਕੋਈ ਪਤਾ ਨਹੀਂ ਦੁਸ਼ਮਣਾਂ ਦੇ ਹੱਕ ਵਿੱਚ ਭੁਗਤ ਸਕਦਾ ਹੈ। ਸਿੱਖ ਮਨ ਵਿੱਚ ਸੋਚ ਰਹੇ ਨੇ, ਆਪਾਂ ਆਉਣ ਵਾਲੇ ਸਮੇਂ ਵਿੱਚ ਇਤਿਹਾਸ ਸਰਵਣ ਕਰਾਂਗੇ। ਜਿਹੜਾ ਇਹ ਪੈਂਦੇ ਖਾਂ ਮਹਾਰਾਜ ਨੇ ਲਾਡਾਂ ਨਾਲ ਪਾਲਿਆ ਸੀ ਨਾ, ਸਮਾਂ ਪਾ ਕੇ ਇਹ ਤੁਰਕਾਂ ਦੇ ਹੱਕ ਵਿੱਚ ਖੜ ਗਿਆ ਸੀ, ਹੰਕਾਰੀ ਹੋ ਗਿਆ ਸੀ। ਪਰ ਚੱਲਦੇ ਪ੍ਰਸੰਗ ਵਿੱਚ ਸਿੱਖ ਸੋਚ ਰਹੇ ਨੇ ਵੀ ਛੇਵੇਂ ਪਾਤਸ਼ਾਹ ਮਹਾਰਾਜ ਨੂੰ ਜ਼ਿਆਦੇ ਇਹਨੂੰ ਸਿਰ ਤੇ ਨਹੀਂ ਚੜਾਉਣਾ ਚਾਹੀਦਾ, ਇਹ ਚੰਗੀ ਗੱਲ ਨਹੀਂ ਹੈ। ਸੋ ਇਹ ਜਿਹੜਾ ਪ੍ਰਸੰਗ ਹੈ ਇਸ ਤਰ੍ਹਾਂ ਹੀ ਚੱਲੇਗਾ। ਕੱਲ੍ਹ ਨੂੰ ਆਪਾਂ ਫਿਰ ਸਿੱਖਾਂ ਵਿੱਚ ਵਿਚਾਰ ਵਟਾਂਦਰਾ ਹੋਣਾ, ਇਹ ਪ੍ਰਸੰਗ ਸਾਂਝਾ ਕਰਾਂਗੇ। ਉਹ ਆਪ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।